ਬਈ ਅੱਜ ਇੱਕ ਵੈੜ ਆਈ ਆ ਆਪਣੇ ਕੋਲੇ, ਦੂਜਾ ਸੂਆ ਸੂਣ ਵਾਲੀ ਆ। ਹਜੇ ਪੰਜ ਛੇ ਦਿਨ ਰਹਿੰਦੇ ਆ ਸੂਣ ਚ। ਬਹੁਤ ਚੰਗੇ ਥਣ ਹਵਾਨੇ ਦੀ ਆ, ਕੱਦ ਕਾਠ ਵਾਲੀ ਆ। ਹਜੇ ਆ ਵਲ ਢਿੱਲਾਂ ਬਹੁਤ ਪਈਆਂ ਲੇਵੇ ਚ। ਬਾਕੀ ਇਹਨੇ ਗਰਮੀ ਜਮਾਂ ਨਹੀਂ ਮਨਾਉਣੀ। ਐਚ ਐਫ ਕ੍ਰਾਸ ਆ, ਕੱਦ ਵੀ ਠੀਕ ਆ, ਪੂਰਾ ਵਧੀਆ ਥਣਾਂ ਦਾ ਸਾਈਜ਼ ਆ। ਹਜੇ ਪੰਜ ਛੇ ਦਿਨ ਲੈ ਜੂ, ਲੈ ਜਾ ਅੰਦਰ ਹੀ। ਪੰਜ ਛੇ ਦਿਨ ਲੈ ਜੂ, ਪੂਰੀ ਸੀਲ ਠੰਡੀ ਆ। ਆਪ ਤੁਸੀਂ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਪੂਰਾ ਵਧੀਆ ਥਣ ਹੈਗਾ, ਸੀਲ ਠੰਡੀ ਪੂਰੀ ਆ। ਬਾਕੀ ਲੇਵੇ ਦਾ ਬਨਾਵਟ ਵਧੀਆ ਹੈਗੀ,
ਰਾਣੀ ਬਹਿ ਜਾਂਦੇ ਨੇ ਹੁਣ ਇਹਦੇ ਕੋਲ।
ਪੂਰੀ ਫੁੱਲ ਸੀਲ ਠੰਡੀ ਹੈ, ਕੱਦ ਕਾਠ ਵੀ ਚੰਗਾ, ਦੂਜਾ ਸੂਆ ਸੂਣਾ।